ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਵੀ ਯੂਨਾਈਟਿਡ ਹੈਲਥ ਕੇਅਰ ਦੇ ਸੀਈਓ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਉਹਦੇ ਸੰਬੰਧ ਦੇ ਵਿੱਚ ਜਿਸ ਛੱਬੀ ਸਾਲਾਂ ਦੇ ਬੰਦੇ ਨੇ ਮਾਰਿਆ ਸੀ, ਉਸ ਨੂੰ ਅਰੈਸਟ ਵੀ ਕਰ ਲਿਆ। ਬੜੀ ਐਫਲੂਐਂਟ ਫੈਮਿਲੀ ਨੂੰ ਬਿਲੋਂਗ ਕਰਦਾ, top notch high school, top notch university ਤੋਂ ਕੰਪਿਊਟਰ ਇੰਜੀਨੀਅਰਿੰਗ ਦਾ ਗ੍ਰੈਜੂਏਟ ਸੀ। ਤੇ ਇੰਸ਼ੋਰੈਂਸ ਕੰਪਨੀਆਂ ਦੇ ਜਿਹੜੇ ਸੀਈਓਜ਼ ਆ, ਉਹਨਾਂ ਦੇ ਪ੍ਰਤੀ ਗੁੱਸਾ ਲੋਕਾਂ ਦਾ ਬਹੁਤ ਜ਼ਿਆਦਾ ਹੈਗਾ ਆ, ਖਾਸ ਕਰਕੇ ਕਈ ਵਾਰ ਜਦੋਂ ਕਲੇਮ ਹੁੰਦੇ ਆ, ਉਹ ਕਵਰ ਨਹੀਂ ਕਰਦੇ ਹੈਗੇ। ਅੱਜ ਇਹ ਗਾਰਡੀਅਨ ਦੇ ਮੁਤਾਬਕ ਨਿਊਜ਼ ਆ ਰਹੀ ਆ ਵੀ ਨਿਊਯਾਰਕ ਦੀ ਪੁਲਿਸ ਨੇ ਯੂ ਐਸ ਦੇ ਜਿਹੜੇ ਹੈਲਥ ਕੇਅਰ ਐਗਜ਼ੀਕਿਊਟਿਵਸ ਆ, ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਉਹ ਹਿੱਟ ਲਿਸਟ ਤੇ ਹੈਗੇ ਆ। ਸੋ ਕੱਲਾ ਯੂਨਾਈਟਿਡ ਹੈਲਥ ਕੇਅਰ ਦਾ ਨਹੀਂ ਸੀ, ਜਿਹੜੇ ਹੋਰ ਸੀਈਓਜ਼ ਵੀ ਹੈਗੇ ਆ, ਉਹ ਉਹਨਾਂ ਨੂੰ ਕਿਸੇ ਟਾਈਮ ਉਹਨਾਂ ਤੇ ਅਟੈਕ ਕੀਤਾ ਜਾ ਸਕਦਾ ਹੈਗਾ। ਜਿਹੜੀਆਂ ਕਾਰਪੋਰੇਸ਼ਨਸ ਆ, ਉਹ ਹੁਣ ਉਹਨਾਂ ਨੇ ਸਿਕਿਉਰਿਟੀ ਵਧਾ ਦਿੱਤੀ ਆ ਆਪਣੇ ਜਿਹੜੇ ਸੀਈਓਜ਼ ਆ, ਤਾਂ ਕਿ ਜੋ ਬ੍ਰਾਇਨ ਥਾਮਸਨ ਸੀ ਯੂਨਾਈਟਿਡ ਹੈਲਥ ਕੇਅਰ ਦਾ, ਉਸ ਵਰਗਾ ਕਾਪੀ ਕੈਟ ਕੋਈ ਹੋਰ ਬੰਦਾ ਕਰਨ ਦੀ ਕੋਸ਼ਿਸ਼ ਨਾ ਕਰੇ। ਸੋ ਇਹ ਵਾਰਨਿੰਗ ਜਿਹੜੀ ਆ ਏਬੀਸੀ ਨੇ ਵੀ ਰਿਪੋਰਟ ਕੀਤੀ, ਹੋਰ ਵੀ ਬਹੁਤ ਸਾਰੇ ਜਿਹੜੇ ਨਿਊਜ਼ ਚੈਨਲਸ ਆ ਉਹਨਾਂ ਨੇ ਰਿਪੋਰਟ ਕੀਤੀ ਹੈਗੀ ਆ। ਲੂਜ਼ੀ ਮੈਂਜੀਓਨੇ, ਜਿਸ ਨੇ ਇਹ ਸੀਈਓ ਨੂੰ ਮਾਰਿਆ ਆ, ਉਹਨੂੰ ਸੋਸ਼ਲ ਮੀਡੀਆ ਤੇ ਸ਼ਹੀਦ ਕਰਾਰ ਦਿੱਤਾ ਗਿਆ ਹੈਗਾ। ਬਹੁਤ ਸਾਰੇ ਲੋਕ ਉਸ ਨੂੰ ਮਾਰਟਰ ਕਹਿ ਰਹੇ ਹੈਗੇ ਆ ਸੋਸ਼ਲ ਮੀਡੀਆ ਦੇ ਉੱਤੇ ਵੀ ਉਸ ਨੇ ਜਿਹੜਾ ਆ ਵਧੀਆ ਕੰਮ ਕੀਤਾ ਹੈਗਾ। ਜਿਹੜੇ ਮੈਕਡੋਨਲਡ ਚੋਂ ਫੜਿਆ ਗਿਆ ਸੀ, ਉਹਦੇ ਬਾਹਰ ਕਈ ਲੋਕ ਜਿਹੜੇ ਆ ਆਪਣੇ ਹੱਥਾਂ ਦੇ ਵਿੱਚ ਬਿਲਬੋਰਡ ਲੈ ਕੇ ਬੋਰਡ ਲੈ ਕੇ ਖੜੇ ਸੀ ਉਸ ਨੌਜਵਾਨ ਦੀ ਸਪੋਰਟ ਦੇ ਵਿੱਚ। ਸੋ ਇਹ ਗੱਲ ਤਾਂ ਬਿਲਕੁਲ ਗਲਤ ਹੈ ਵੀ ਕਿਸੇ ਬੰਦੇ ਨੂੰ ਜਿਹੜਾ ਗੋਲੀ ਦੇ ਨਾਲ ਮਾਰ ਦੇਣਾ, ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਸੋ ਇੱਥੋਂ ਇਹ ਪਤਾ ਲੱਗਦਾ ਵੀ ਬਹੁਤ ਸਾਰੀਆਂ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਆ, ਉਹਨਾਂ ਦੇ ਪ੍ਰਤੀ ਲੋਕਾਂ ਦਾ ਗੁੱਸਾ ਕਾਫੀ ਜ਼ਿਆਦਾ ਹੈਗਾ।
ਜੀ, ਇਸੇ ਚੀਜ਼ ਨੂੰ ਦੇਖਣ ਤੋਂ ਬਾਅਦ ਹੁਣ ਪਤਾ ਨਹੀਂ ਇੱਕ ਉਹ ਇਨਸੀਡੈਂਸ ਆ ਜਾਂ ਇਸ ਜਿਹੜੇ ਕਤਲ ਤੋਂ ਬਾਅਦ ਦੇ ਵਿੱਚ ਐਂਥਮ ਜਾਂ ਬਲੂ ਕ੍ਰਾਸ ਵਾਲਿਆਂ ਨੇ ਇੱਕ ਆਪਣੀ ਜਿਹੜੀ ਪਾਲਿਸੀ ਇਸੇ ਤਰੀਕੇ ਦੇ ਨਾਲ badal ਲਈ ਸੀ, ਜਿਸ ਦੇ ਵਿੱਚ ਉਹ ਇੰਸ਼ੋਰੈਂਸ ਕਲੇਮਸ ਨੂੰ ਜਾਂ ਇੰਸ਼ੋਰੈਂਸ ਦੇਣ ਨੂੰ ਜਾਂ ਕਿਸੇ ਇਲਾਜ ਨੂੰ ਉਸ ਦੇ ਵਿੱਚ ਕਵਰ ਕਰਨ ਨੂੰ ਜਿਹੜੀ ਉਹਨਾਂ ਨੇ ਪਹਿਲੋਂ ਨਾ ਕੀਤੀ ਸੀ। ਇਹ ਵੀ ਜਿਹੜਾ ਪਤਾ ਲੱਗ ਰਿਹਾ ਲਿਊਜੀ ਮੈਂਜੀਓਨੀ ਦੇ ਮਾਮਲੇ ਦੇ ਵਿੱਚ ਵੀ ਕੈਂਸਰ ਦੇ ਇਲਾਜ ਨੂੰ ਲੈ ਕੇ ਇਸ ਇੰਸ਼ੋਰੈਂਸ ਪ੍ਰੋਵਾਈਡਰ ਦੇ ਦੁਆਰਾ ਇਹਦੇ ਚੋਂ ਇਹਦੇ ਕਿਸੇ ਨੇੜਲੇ ਨੂੰ ਜਿਹੜੀ ਉਹ ਨਾ ਜਿਹੜੀ ਉਹ ਹੋਈ ਸੀ, ਗੁੱਸਾ ਇਹਦਾ ਉਸ ਤੋਂ ਬਾਅਦ ਦੇ ਵਿੱਚ ਰਿਹਾ। ਇੱਕ ਜਿਹੜੀ ਹਰਜੋਤ ਸਿੰਘ ਜੀ ਇਹ ਇਹ ਚੀਜ਼ ਇਸ ਸਾਰੀ ਮਾਮਲੇ ਦੇ ਵਿੱਚ ਇਹ ਆ ਵੀ ਕਿਸੇ ਦਾ ਅੱਜ ਕੱਲ੍ਹ ਪਤਾ ਨਹੀਂ ਆ ਵੀ ਅੰਦਰ ਖਾਤੇ ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਆ। ਉਹ ਐਕਟਿਵ ਸੀ, ਹੈਲਥੀ ਸੀ, ਚੰਗੀ ਭਲੀ ਉਹਦੀ ਸਿਹਤ ਸੀ, ਬਾਹਰ ਘੁੰਮਦਾ ਫਿਰਦਾ ਸੀਗਾ। ਜਿਹੜਾ ਆਮ ਵੀਹ ਈਅਰ ਓਲਡ ਜੋ ਨਿਆਣਾ ਕਰ ਸਕਦਾ ਆ, ਜੋ ਨੌਜਵਾਨ ਕਰਦਾ ਆ, ਜਾਂ ਜਿਹਨੂੰ ਜੌਬ ਮਿਲੀ ਹੁੰਦੀ ਆ ਜਾਂ ਜੋ ਪੜ੍ਹਾਈ ਕਰ ਰਿਹਾ ਹੁੰਦਾ, ਉਹਨੇ ਉਹ ਸਾਰਾ ਕੁਝ ਕੀਤਾ। ਪਰ ਇਹ ਅਚਨਚੇਤੇ ਇਹਦੇ ਮਨ ਦੇ ਵਿੱਚ ਐਡਾ ਵੱਡਾ ਜਿਹੜੀ ਉਹ ਹੇਟ ਜਾਂ ਐਡੀ ਵੱਡੀ ਜਿਹੜੀ ਨਫ਼ਰਤ ਆ, ਉਹ ਕਿੱਦਾਂ ਜਿਹੜੀ ਉਹ ਆ ਗਈ, ਇਹ ਹੌਲੀ ਹੌਲੀ ਜਿਹੜੀ ਉਹ ਬਿਲਡ ਅਪ ਹੁੰਦੀ ਰਹੀ। ਸੋ ਅੱਜ ਕੱਲ੍ਹ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ ਅੰਦਰ ਖਾਤੇ ਉਹਨਾਂ ਨੇ ਕੀ ਜਿਹੜਾ ਉਹ ਕਰ ਦੇਣਾ ਜਾਂ ਮਨ ਦੇ ਵਿੱਚ ਕੀ ਚੱਲ ਰਿਹਾ। ਕਹਿੰਦੇ ਤਿੰਨ ਕੁ ਮਹੀਨੇ ਪਹਿਲਾਂ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਹ ਤਿੰਨ ਕੁ ਮਹੀਨੇ ਇਸ ਇਹ ਇੱਕ ਹਿਸਾਬ ਦੇ ਨਾਲ ਅਲੱਗ ਥਲੱਗ ਜਿਹਾ ਜਿਹੜਾ ਉਹ ਹੋ ਗਿਆ ਸੀ। ਇਹ ਆਊਟ ਆਫ ਕਹਿ ਲਓ ਵੀ ਪਬਲਿਕ ਵਿਊ ਜਿਹੜਾ ਉਹ ਹੋਇਆ ਗਿਆ, ਜਿਹੜਾ ਉਹ ਮੰਨਿਆ ਜਾਂਦਾ ਆ। ਸੋ ਉਸ ਤੋਂ ਬਾਅਦ ਦੇ ਵਿੱਚ ਥ੍ਰੀ ਡੀ ਪ੍ਰਿੰਟਰ ਦੀ ਵਰਤੋਂ ਕਰਕੇ ਇਸਨੇ ਜਿਹੜੀ ਇਹ ਗੋਲੀ, ਜਿਹੜੀ ਜਿਸ ਦੇ ਨਾਲ ਗੋਲੀ ਚਲਾਈ, ਉਹ ਹਥਿਆਰ ਦਾ ਕੁਛ ਹਿੱਸਾ ਉਹ ਬਣਾਇਆ ਆ ਤੇ ਕਹਿੰਦੇ ਵੀ ਉਹਦਾ ਜਿਹੜਾ ਥ੍ਰੀ ਡੀ ਡਿਜ਼ਾਈਨ ਆ ਉਹ ਆਲਰੇਡੀ ਅਵੇਲੇਬਲ ਸੀਗਾ। ਗਲੌਕ ਦੇ ਵਰਗੀ ਜਿਹੜੀ ਉਸਨੇ ਬੰਦੂਕ ਆ ਉਹ ਥ੍ਰੀ ਡੀ ਪ੍ਰਿੰਟ ਕਰਕੇ ਉਸ ਦਾ ਕੁਛ ਹਿੱਸਾ ਜਿਹੜਾ ਉਹ ਬਣਾਇਆ ਸੀਗਾ। ਸੋ ਉਸ ਦੇ ਨਾਲ ਹੀ ਉਸਨੇ ਗੋਲੀ ਜਿਹੜੀ ਉਹ ਮਾਰੀ ਸੀਗੀ। ਸੋ ਹੁਣ ਇਹਦੇ ਨਾਲ ਜਿੱਦਾਂ ਹਰਜੋਤ ਸਿੰਘ ਜੀ ਤੁਸੀਂ ਕਿਹਾ ਵੀ ਹੋਰ ਵੀ ਇੰਸ਼ੋਰੈਂਸ ਕੰਪਨੀਆਂ ਨੂੰ ਲੈ ਕੇ ਤੇ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜਾ ਉਹ ਭਾਜੜ ਪਈ ਆ। ਕੱਲ ਪ੍ਰੈਸ ਸਕੱਤਰ ਨੂੰ ਉੱਥੇ ਪੁੱਛਿਆ ਗਿਆ ਸੀਗਾ ਵਾਈਟ ਹਾਊਸ ਦੇ ਵਿੱਚ ਵੀ ਤੁਸੀਂ ਇਸ ਮਾਮਲੇ ਦੇ ਉੱਤੇ ਕੀ ਜਿਹੜਾ ਉਹ ਕਹਿਣਾ ਚਾਹੁੰਦੇ? ਕਹਿੰਦੇ ਵੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਉਸ ਮਾਮਲੇ 'ਚ ਤਾਂ ਅਸੀਂ ਕੁਛ ਨਹੀਂ ਕਵਾਂਗੇ। ਕਹਿੰਦੇ ਵੀ ਅਸੀਂ ਕੰਡੈਮ ਕਰਦੇ ਹਾਂ, ਪਰ ਕਾਰਪੋਰੇਟ ਗਰੀਡ ਨੂੰ ਨਜਿੱਠਣ ਦਾ ਇਹ ਜਿਹੜਾ ਉਹ ਠੀਕ ਹੱਲ ਨਹੀਂ ਹੈਗਾ। ਕਿਤੇ ਨਾ ਕਿਤੇ ਉਹਨਾਂ ਦੀ ਮੂਲ ਭਾਵ ਇਸ ਦੇ ਵਿੱਚੋਂ ਇਹ ਵੀ ਨਿਕਲਿਆ। ਸੋ ਵਾਈਟ ਹਾਊਸ ਵੀ ਮੰਨਦਾ ਹੈ ਵੀ ਕਾਰਪੋਰੇਟ ਗਰੀਡ ਬਹੁਤ ਆ ਤੇ ਲੋਕ ਜਿਸ ਨੇ ਜਿੱਦਾਂ ਲਿਊਜੀ ਮੈਂਜੀਓਨੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਇਹਨਾਂ ਨੂੰ ਇਹ ਡਰ ਆ ਵੀ ਇਹਨੂੰ ਦੇਖਦੇ ਹੋਏ ਜਿੱਦਾਂ ਤੁਸੀਂ ਕਿਹਾ ਵੀ ਕਾਪੀ ਕੈਟ ਜਿਹੜੇ ਆ ਉਹ ਨਾ ਬਣ ਜਾਣ। ਸੋ ਇਹ ਇੱਕ ਵੱਡੀ ਜਿਹੜੀ ਇਸ ਟਾਈਮ ਚਿੰਤਾ ਜਿਹੜੀ ਉਹ ਬਣੀ ਪਈ ਆ। ਪਰ ਇਸ ਮਾਮਲੇ ਦੇ ਵਿੱਚ ਹੁਣ ਆਉਂਦੇ ਸਮੇਂ ਦੇ ਵਿੱਚ ਕੁਛ ਨਾ ਕੁਛ ਜਿਹੜਾ ਆ ਉਹ ਹੋਰ ਅਪਡੇਟਸ ਆਉਂਦੀਆਂ ਰਹਿਣੀਆਂ ਆ। ਲਿਊਜੀ ਮੈਂਜੀਓਨੀ ਦੀ ਜਿਹੜੀ ਨੋਟਬੁੱਕ ਆ ਉਹ ਵੀ ਇਸ ਟਾਈਮ ਕਹਿੰਦੇ ਵੀ ਚਰਚਾ ਦਾ ਵਿਸ਼ਾ ਬਣੀ ਪਈ ਆ, ਜਿਸ ਦੇ ਵਿੱਚ ਕਹਿੰਦੇ ਵੀ ਉਹ ਡਿਸਕ੍ਰਾਈਬ ਕਰ ਰਿਹਾ ਵੀ ਮੈਂ ਜਿਹੜੇ ਸੀਈਓ ਦੀ ਕਿਲਿੰਗ ਕਿਉਂ ਕੀਤੀ ਆ, ਉਸ ਦੇ ਪਿੱਛੇ ਉਹ ਆਪਣਾ ਤਰਕ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਰ ਰਿਹਾ ਆ। ਅੱਜ ਦੇ ਇਸ ਜ਼ਮਾਨੇ ਦੇ ਵਿੱਚ ਹਰਜੋਤ ਸਿੰਘ ਜੀ ਹਰ ਇੱਕ ਤਰਕ ਦਾ ਕੋਈ ਨਾ ਕੋਈ ਪਾਲਣ ਕਰਨ ਵਾਲਾ ਜਿਹੜਾ ਉਹ ਲੱਭ ਜਾਂਦਾ ਆ। ਸੋ ਲਿਊਜੀ ਮੈਂਜੀਓਨੀ ਨੂੰ ਕੋਈ ਕਾਪੀ ਨਾ ਕਰ ਲਵੇ, ਇਸ ਦੀ ਇਸ ਟਾਈਮ ਜ਼ਰੂਰ ਹਰ ਇੱਕ ਨੂੰ ਜਿਹੜੀ ਫਿਕਰਮੰਦੀ ਆ ਉਹ ਲੱਗੀ ਹੋਈ ਆ।
ਰੈਡਿਟ ਦੇ ਉੱਤੇ ਬਹੁਤ ਸਾਰੇ ਲੋਕ ਕਮੈਂਟ ਪਾ ਰਹੇ ਆ। ਇੱਕ ਬੰਦੇ ਨੇ ਕਮੈਂਟ ਪਾਇਆ ਵੀ ਮੇਰੀ ਮਾਮ ਨੂੰ ਕੀਮੋ ਹੋਣੀ ਸੀ ਤੇ ਇੰਸ਼ੋਰੈਂਸ ਕੰਪਨੀ ਬਾਰ-ਬਾਰ ਡਿਲੇ ਕਰਦੀ ਰਹੀ ਤੇ ਡਿਨਾਈ ਕਰਦੀ ਰਹੀ, ਜਿਸ ਕਰਕੇ ਉਸਨੇ ਬਹੁਤ ਜ਼ਿਆਦਾ ਸਫਰ ਕੀਤਾ। ਇੱਕ ਹੋਰ ਜਾਣੇ ਨੇ ਰੈਡਿਟ ਦੇ ਉੱਤੇ ਪੋਸਟ ਕੀਤਾ ਵੀ politicians are compromised and corporations are suffocating us, ਤੇ ਸਾਰੇ ਜਿਹੜੇ ਸੀਈਓ ਉਹ ਉਹਨਾਂ ਨੂੰ ਇਹ ਵਾਚ ਕਰਨਾ ਚਾਹੀਦਾ ਆ।
ਹੂੰ
ਕਹਿੰਦੇ ਪਈ ਬਹੁਤ ਮਾੜੀ ਗੱਲ ਆ ਜਦੋਂ ਤੁਹਾਡੀ ਗਵਰਨਮੈਂਟ ਨੂੰ ਕੰਪਨੀਆਂ ਦੇ ਸੀਈਓ ਬਾਈ ਕਰ ਲੈਣ ਤੇ ਇਹਦਾ ਜਿਹੜਾ ਇੰਪੈਕਟ ਆ ਲੋਕਾਂ ਦੇ ਉੱਤੇ ਪੈਂਦਾ ਹੈਗਾ। ਕਾਰਪੋਰੇਟ ਅਮਰੀਕਾ ਇਸ ਵੇਲੇ ਬਹੁਤ ਨਰਵਸ ਆ, C N N report ਕਰ ਰਿਹਾ, ਲੋਕ ਹਾਈ ਅਲਰਟ ਦੇ ਉੱਤੇ ਆ। ਕੀਥ ਇੱਕ ਗਲੋਬਲ ਹੈੱਡ ਆਫ ਇੰਟੈਲੀਜੈਂਸ ਹੈਗੇ ਆ ਕਰੋਲ ਫਾਈਨੈਂਸ਼ੀਅਲ ਰਿਸਕ ਤੇ ਐਡਵਾਈਜ਼ਰੀ ਫਰਮ ਦੇ, ਉਹਨਾਂ ਨੇ ਇਹ ਕਿਹਾ ਵੀ ਸਾਨੂੰ ਵੀ ਕਿਹਾ ਗਿਆ ਵੀ ਸਿਕਿਉਰਿਟੀ ਜਿਹੜੀ ਆ ਉਹ ਐਲੀਵੇਟ ਕਰ ਲਓ।
ਵਧਾ ਲਓ।
Health care is the target now, what who is next? Global Guardian ਇੱਕ ਸਿਕਿਉਰਿਟੀ ਫਰਮ ਆ, ਉਹਨਾਂ ਨੇ ਇਹ ਕਿਹਾ ਵੀ ਸੱਤਰ ਕਾਲਸ ਉਹਨਾਂ ਨੂੰ ਆਈਆਂ ਕੰਮ ਵੱਖ-ਵੱਖ ਕੰਪਨੀਆਂ ਵੱਲੋਂ ਪਿਛਲੇ ਛੱਤੀ ਘੰਟਿਆਂ 'ਚ ਵੀ ਉਹਨਾਂ ਦੇ ਜਿਹੜੇ ਐਗਜ਼ੀਕਿਊਟਿਵਸ ਆ ਉਹਨਾਂ ਨੂੰ ਹਾਈ ਲੈਵਲ ਦੀ ਜਿਹੜੀ ਸਿਕਿਉਰਿਟੀ ਚਾਹੀਦੀ ਆ ਕਾਰਪੋਰੇਟ ਆਫਿਸਸ ਦੇ ਵਿੱਚ ਤੇ ਜਿੱਥੇ ਉਹ ਰਹਿੰਦੇ ਹੈਗੇ।
ਡਰ ਪੈ ਗਿਆ।
ਸੋ ਇਹ ਕਹਿੰਦੇ ਵੀ ਇਹ ਇੱਕ ਵੇਕ ਅਪ ਕਾਲ ਆ ਬਹੁਤ ਵੱਡੀ, ਸੇਥ ਕਰੂਮਿਚ ਗਲੋਬਲ ਗਾਰਡੀਅਨ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਉਹਨਾਂ ਨੇ ਦੱਸਿਆ।
ਹੂੰ ਜੀ, ਬਿਲਕੁਲ।